ਹਾਂਜੀ ਹਾਂ, ਹਲੇ ਭਾਜੀ ਲੰਘਦੇ ਪਏ ਸੀਗੇ, ਕਹਿੰਦੇ ਭਗਵੰਤ ਮਾਨ ਦੀ ਐਡਾਂ ਹੀ ਲੱਗਦੀ ਪਈਆਂ। ਲੋਕੀ ਦੇਖਦੇ ਆ ਕਿ ਜਗ੍ਹਾ ਜਗ੍ਹਾ ਤੇ ਬੋਰਡ ਲੱਗੇ ਹੋਏ ਆ। ਜੇ ਸਰਕਾਰ ਵਧੀਆ ਕੰਮ ਕਰੇਗੀ ਤੇ ਬੋਰਡ ਵੀ ਲੱਗਣਗੇ। ਬਾਕੀ ਟੈਕਸ ਦਾ ਪੈਸਾ ਲੋਕਾਂ ਦਾ, ਲੋਕਾਂ ਨੂੰ ਪਤਾ ਲੱਗਦਾ ਹੈ ਸਰਕਾਰ ਵਧੀਆ ਕੰਮ ਕਰ ਰਹੀ ਹੈ। ਸਾਡਾ ਕੰਮ ਹੈ ਖਬਰ ਦਿਖਾਣਾ। ਸਰਕਾਰ ਵਧੀਆ ਕੰਮ ਕਰੇਗੀ ਦਿਖਾਵਾਂਗੇ, ਨਹੀਂ ਵਧੀਆ ਕੰਮ ਕਰੇਗੀ ਤਾਂ ਕੁਐਸਚਨ ਵੀ ਕਰਾਂਗੇ। Ludhiana Information ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਗੁਪਤਾ। ਆਰਤੀ ਚੌਂਕ ਖੜੇ ਹੋਏ ਸੀਗੇ ਜੀ। ਇੱਥੇ ਭਗਵੰਤ ਮਾਨ ਸਾਹਿਬ ਦਾ ਇੱਕ ਬੋਰਡ ਲੱਗਿਆ ਹੋਇਆ ਹੈ, ਆਹ ਤੁਸੀਂ ਦੇਖ ਸਕਦੇ ਹੋ, ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ, ਅੱਸੀ ਤਰ੍ਹਾਂ ਦੀਆਂ ਦਵਾਈਆਂ ਮੁਫਤ, ਅਠੱਤੀ ਤਰ੍ਹਾਂ ਦੇ ਟੈਸਟ ਮੁਫਤ, ਇੱਕ ਪੁਆਇੰਟ ਚੁਰੰਜਾ ਕਰੋੜ ਤੋਂ ਵੱਧ ਮਰੀਜ਼ਾਂ ਨੇ ਕਰਵਾਇਆ ਇਲਾਜ। ਆਰਤੀ ਚੌਂਕ 'ਤੇ ਬੋਰਡ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ। ਭਗਵੰਤ ਮਾਨ ਸਾਹਿਬ ਦੀ ਤਸਵੀਰ ਵੀ ਲੱਗੀ ਹੋਈ ਹੈ। ਸ਼ਹਿਰ 'ਚ ਬੋਰਡ ਹੀ ਬੋਰਡ ਲੱਗੇ ਹੋਏ ਹੈ। ਜਿਹੜੇ ਕੰਮ ਭਗਵੰਤ ਮਾਨ ਦੀ ਸਰਕਾਰ ਕਰਦੀ ਹੈ, ਬੋਰਡ ਲਗਾਉਂਦੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗੇ। ਭਗਵੰਤ ਮਾਨ ਸਾਹਿਬ, ਇਦਾਂ ਹੀ ਵਧੀਆ ਕੰਮ ਕਰਦੇ ਰਹੋ। ਆਹ ਤੁਸੀਂ ਦੇਖ ਸਕਦੇ ਹੋ, ਆਮ ਆਦਮੀ ਕਲੀਨਿਕ ਪੰਜਾਬ। ਪੂਰਾ ਬੋਰਡ ਦਿਖਾਉਂਦੇ ਆ ਤੁਹਾਨੂੰ। ਜਿਵੇਂ ਕਿ ਤੁਹਾਨੂੰ ਦਿਖਾਇਆ ਹੈ, ਸਕੂਲ ਵੀ ਖੁੱਲ ਰਹੇ ਨੇ, ਮੁਹੱਲਾ ਕਲੀਨਿਕ ਵੀ ਖੁੱਲ ਰਹੇ ਨੇ, ਇਨਫਰਾਸਟ੍ਰਕਚਰ ਦਾ ਕੰਮ ਵੀ ਹੋ ਰਿਹਾ ਹੈ, ਨੌਕਰੀਆਂ ਵੀ ਦਿੱਤੀ ਜਾ ਰਹੀਆਂ, ਬਿਜਲੀ ਮੁਫਤ। ਬਹੁਤ ਜ਼ਿਆਦਾ ਸਰਕਾਰ ਕੰਮ ਕਰ ਰਹੀ ਹੈ। ਇੱਦਾਂ ਹੀ ਭਗਵੰਤ ਮਾਨ ਸਰਕਾਰ ਕੰਮ ਕਰਦੀ ਰਹੇ। ਕਰ ਦੋ ਵੱਧ ਤੋਂ ਵੀਡੀਓ ਸ਼ੇਅਰ, ਚੈਨਲ ਜਰੂਰ ਸਬਸਕ੍ਰਾਈਬ ਕਰੋ। ਤੁਹਾਨੂੰ ਦਿਖਾ ਦਈਏ, ਆਰਤੀ ਚੌਂਕ ਖੜੇ ਹੋਏ ਸੀਗੇ ਤੇ ਸਾਹਮਣੇ ਦੇਖਿਆ ਤੇ ਬੋਰਡ ਲੱਗਿਆ ਸੀਗਾ ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ। ਭਗਵੰਤ ਮਾਨ ਸਾਹਿਬ, ਇਦਾਂ ਹੀ ਵਧੀਆ ਕੰਮ ਕਰਦੇ ਰਹੋ। ਹਾਂਜੀ ਹਾਂ, ਹਲੇ ਭਾਜੀ ਲੰਘਦੇ ਪਏ ਸੀਗੇ, ਕਹਿੰਦੇ ਭਗਵੰਤ ਮਾਨ ਦੀ ਐਡਾਂ ਹੀ ਲੱਗਦੀ ਪਈਆਂ। ਲੋਕੀ ਦੇਖਦੇ ਆ ਕਿ ਜਗ੍ਹਾ ਜਗ੍ਹਾ ਤੇ ਬੋਰਡ ਲੱਗੇ ਹੋਏ ਆ। ਜੇ ਸਰਕਾਰ ਵਧੀਆ ਕੰਮ ਕਰੇਗੀ ਤੇ ਬੋਰਡ ਵੀ ਲੱਗਣਗੇ। ਬਾਕੀ ਟੈਕਸ ਦਾ ਪੈਸਾ ਲੋਕਾਂ ਦਾ, ਲੋਕਾਂ ਨੂੰ ਪਤਾ ਲੱਗਦਾ ਹੈ ਸਰਕਾਰ ਵਧੀਆ ਕੰਮ ਕਰ ਰਹੀ ਹੈ। ਸਾਡਾ ਕੰਮ ਹੈ ਖਬਰ ਦਿਖਾਣਾ। ਸਰਕਾਰ ਵਧੀਆ ਕੰਮ ਕਰੇਗੀ ਦਿਖਾਵਾਂਗੇ, ਨਹੀਂ ਵਧੀਆ ਕੰਮ ਕਰੇਗੀ ਤਾਂ ਕੁਐਸਚਨ ਵੀ ਕਰਾਂਗੇ। ਕਰ ਦਿਓ ਚੈਨਲ ਸਬਸਕ੍ਰਾਈਬ। Thank you.